ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਸਰ ਤੁਹਾਡਾ?
ਵਕੀਲ ਸਿੰਘ, ਹਲਕਾ ਇੰਚਾਰਜ ਜਲਾਲਾਬਾਦ ਜੀ, ਸ਼੍ਰੋਮਣੀ ਅਕਾਲੀ ਦਲ ਫਤਿਹ ਜੀ।
ਜੀ ਅ, ਜੀ।
ਅਸੀਂ ਅੱਜ ਅਸੀਂ ਅੱਜ ਮੰਡੀ ਹੌਜ਼ ਖਾਸ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਕਿ ਅਸੀਂ ਆਪਦੀ ਪਾਰਟੀ ਦਾ ਪ੍ਰਚਾਰ ਕਰ ਰਹੇ ਹਾਂ ਜੀ। ਇੱਥੇ ਅਸੀਂ ਆਪਦੇ ਭਰਾਵਾਂ ਨੂੰ ਆ ਕੇ ਮਿਲਿਆ ਜੀ, ਉਹਨਾਂ ਨੂੰ ਬਹੁਤ ਹੁੰਗਾਰਾ ਦਿੱਤਾ ਸਾਨੂੰ ਜੀ। ਤੇ ਅਸੀਂ ਉਹਨਾਂ ਨੂੰ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਇੱਥੇ ਲਿਫਟਿੰਗ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜੀ, ਕਿਉਂਕਿ ਉਹ ਪਿਛਲੀਆਂ ਪਾਰਟੀਆਂ ਤੋਂ ਅੱਕੀ ਪਏ ਆ ਜੀ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੀ ਜਦੋਂ ਸਰਕਾਰ ਆਊਗੀ ਤੇ ਅਸੀਂ ਇਹ ਸਾਰੀਆਂ ਮੁਸ਼ਕਲਾਂ ਹੱਲ ਕਰਾਂਗੇ ਜੀ। ਤੇ ਇਹ ਤੁਸੀਂ ਹਿਸਾਬ ਲਾ ਲਓ ਜੀ, ਅੱਜ ਇੱਕ ਮਜ਼ਦੂਰ ਕਿੰਨੇ ਟਾਈਮ ਤੋਂ ਇੱਥੇ, ਇੱਕ ਮਹੀਨਾ ਹੋ ਗਿਆ ਜੀ, ਜਿਹੜਾ ਆਪਦੀ ਲਿਫ ਪਹਿਲਾਂ ਉਹ ਕਣਕ ਦੀਆਂ ਬੋਰੀਆਂ ਭਰਦਾ ਜੀ, ਫਿਰ ਉਹ ਲਿਫਟਿੰਗ ਕਰਦਾ ਜੀ, ਤੇ ਉਹਨਾਂ ਦਾ ਹਜੇ ਕੋਈ ਹੱਲ ਨਹੀਂ ਕੀਤਾ ਇਹਨਾਂ ਨੇ। ਦੇਖੋ ਜੀ, ਉਹਨੇ ਮਹੀਨਾ ਇੱਕ ਕੰਮ ਕੀਤਾ ਜੀ, ਜੇ ਉਹਨੇ ਅਠਾਰਾਂ ਹਜ਼ਾਰ ਕਮਾਇਆ ਜੀ ਤੇ ਅੱਜ ਉਹਨੂੰ ਵੀਹ ਦਿਨ ਹੋ ਗਏ ਵਿਹਲਾ, ਕੰਮ ਜਿਹੜਾ ਕੋਈ ਲਿਫਟਿੰਗ ਆ ਨਹੀਂ ਰਹੀ, ਤੇ ਜਿਹੜਾ ਉਹ ਵਿਹਲਾ ਬਹਿ ਕੇ ਆਪਦਾ ਜਿਹੜੇ ਕਮਾਏ ਪੈਸੇ ਵੀ ਖਾ ਰਿਹਾ ਜੀ। ਤੇ ਤੁਸੀਂ ਇਹ ਦੇਖੋ, ਇੰਨੀਆਂ ਮਾੜੀਆਂ ਇਹ ਸਰਕਾਰਾਂ ਜੀ, ਜਿਨ੍ਹਾਂ ਨੇ ਉਹ ਘਰ ਤੇ ਤਾਂ ਆਪਦੇ ਲਾਈ ਕੀ ਸਕਦਾ ਜੀ, ਜਦੋਂ ਜਿਹੜਾ ਉਹਦਾ ਖਰਚਾ ਸੀਗਾ ਜੀ, ਉਹ ਉਦੋਂ ਜ਼ਿਆਦਾ ਤਾਂ ਆਪਦੇ ਇੱਥੇ ਖਾ ਚੁੱਕਿਆ ਜੀ ਮੰਡੀ 'ਚ ਜੀ। ਤੇ ਜਦੋਂ ਵੀ ਸਾਡੀ ਸਰਕਾਰ ਆਉਂਦੀ ਹੈ ਜੀ, ਅਸੀਂ ਇਹ ਪਹਿਲਾਂ ਹੱਲ ਕਰਾਂਗੇ ਜੀ ਇੰਨਾ ਹੀ। ਤੇ ਆਪਣੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰਨਾ ਜੀ, ਜੋ ਕਿ ਉਹੀ ਆਪਣੀਆਂ ਮੁਸ਼ਕਲਾਂ ਦਾ ਹੱਲ ਕਰ ਸਕਦੇ ਜੀ, ਨਹੀਂ ਤਾਂ ਇਹ ਤਾਂ ਸਭ ਦਲ ਬਦਲੂ ਆ ਜੀ। ਪਿਓ ਇੱਧਰ ਆਈ, ਪੁੱਤ ਉੱਧਰ ਆਈ, ਜੇ ਪੁੱਤ ਇੱਧਰ ਆ ਤੇ ਪਿਓ ਉੱਧਰ ਆਈ, ਤੇ ਉਹ ਤੁਸੀਂ ਸਾਰੇ ਸਮਝ ਹੀ ਚੁੱਕੇ ਹੋ ਜੀ। ਸਤੱਤਰ ਸਾਲਾਂ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ, ਕੁੱਟਦੇ ਮਾਰਦੇ ਹੀ ਆ ਰਹੇ ਆ ਜੀ। ਹਾਂਜੀ ਤੇ ਸਰਦਾਰ ਜਸਕਰਨ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਜੀ, ਜੇ ਬਚਣਾ ਤਾਂ ਹੀ, ਨਹੀਂ ਤਾਂ ਆਉਣ ਵਾਲੇ ਇਦੋਂ ਵੀ ਹਾਲਾਤ ਇਹਨਾਂ ਨੇ ਮਾੜੇ ਕਰ ਦੇਣੇ ਆ ਜੀ।
ਜੀ।
ਵਾਹਿਗੁਰੂ ਜੀ ਕਾ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।